ਬੱਸਾਂ ਦਾ ਕਿਰਾਇਆ ਮਹਿੰਗਾਈ ਹੋ ਗਈ ਹੈ ਨਾ।
ਸਾਨੂੰ ਤੇ ਪਤਾ ਨਹੀਂ ਸੀਗਾ ਕਿ ਬੱਸਾਂ ਦਾ ਕਿਰਾਇਆ ਵਧਿਆ ਹੈਗਾ।
ਸਵੇਰੇ ਆਏ ਨਹੀਂ ਤੁਸੀਂ ਬੱਸ 'ਚ?
ਹਾਂਜੀ ਹਾਂਜੀ ਆਇਆ।
ਹੋ ਗਈਆਂ ਨਾ।
ਸਾਨੂੰ ਤੇ ਪਤਾ ਨਹੀਂ ਸੀਗਾ ਕਿ ਬੱਸਾਂ ਦਾ ਕਿਰਾਇਆ ਵਧਿਆ ਹੈਗਾ।
ਜਿਹੜਾ ਬੱਸਾਂ ਦਾ ਕਿਰਾਇਆ ਵਧਿਆ ਗਾ, ਉਹਦੇ ਬਾਰੇ ਕੀ ਕਹੋਗੇ ਅੱਜ?
ਭਾਜੀ ਇਹ ਥੋੜਾ ਨਾ ਯਾਰ ਨਹੀਂ।
ਦਾ ਕਿਰਾਇਆ ਵਧਿਆ ਅੱਜ ਤੋਂ, ਉਹਦੇ ਬਾਰੇ ਕੀ ਕਹਿਣਾ ਵੀ ਚੰਗਾ ਕਿ ਮਾੜਾ?
ਬਾਈ ਜੀ ਆਪਾਂ ਨੂੰ ਇੰਨੇ ਪਤਾ ਨਹੀਂ ਜੀ ਆਪਾਂ ਨੂੰ।
ਨਹੀਂ ਵੈਸੇ ਚੰਗਾ।
आप कहाँ थे ज्ञानी बाबा?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਜਿਵੇਂ ਕਿ ਤੁਸੀਂ ਵੀ ਖਬਰ ਸੁਣੀ ਹੋਵੇਗੀ ਕਿ ਪੰਜਾਬ ਸਰਕਾਰ ਦੁਆਰਾ ਪੈਟਰੋਲ ਅਤੇ ਡੀਜ਼ਲ ਤੇ ਵੈਟ ਵਧਾ ਦਿੱਤਾ ਗਿਆ ਹੈ, ਜਿਸ ਦੇ ਨਾਲ ਪੈਟਰੋਲ ਤੇ ਇਕਾਹਠ ਪੈਸੇ ਅਤੇ ਡੀਜ਼ਲ ਤੇ ਵੀ ਇਕਵੰਜਾ ਪੈਸੇ ਦੇ ਕਰੀਬ ਵਧਾਉਣ ਦੀ ਗੱਲ ਹੋਈ ਸੀ। ਪਰ ਜੇਕਰ ਜ਼ਮੀਨੀ ਪੱਧਰ ਤੇ ਪਤਾ ਕਰਦੇ ਆ ਤਾਂ ਪੈਟਰੋਲ ਤੇ ਇਕਾਨਵੇਂ ਪੈਸੇ ਅਤੇ ਡੀਜ਼ਲ ਤੇ ਇਕਿਆਸੀ ਪੈਸੇ ਰੇਟ ਵਧਿਆ ਹੈ। ਹੋ ਸਕਦਾ ਵੱਖ-ਵੱਖ ਇਲਾਕਿਆਂ ਦੇ ਵਿੱਚ ਅਲੱਗ-ਅਲੱਗ ਰੇਟ ਵਧਿਆ ਹੋਵੇ। ਤੁਹਾਡੇ ਇਲਾਕੇ ਦੇ ਵਿੱਚ ਕਿੰਨਾ ਰੇਟ ਵਧਿਆ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਪੈਟਰੋਲ ਅਤੇ ਡੀਜ਼ਲ ਦੇ ਰੇਟ ਵਧਣ ਦੇ ਨਾਲ ਆਮ ਜਨਜੀਵਨ ਤੇ ਵੀ ਅਸਰ ਪਿਆ, ਕਿਉਂਕਿ ਸਬਜ਼ੀਆਂ ਤੋਂ ਲੈ ਕੇ ਬੱਸਾਂ ਦੇ ਕਿਰਾਏ ਤੱਕ ਵੱਧ ਗਏ ਨੇ। ਤੇ ਆਮ ਲੋਕਾਂ ਦਾ ਇਸ ਮਹਿੰਗਾਈ ਬਾਰੇ ਜੋ ਇੱਕ ਹੋਰ ਮਾਰ ਪਈ ਹੈ, ਕੀ ਕਹਿਣਾ, ਆਓ ਸੁਣਦੇ ਹਾਂ ਲੋਕਾਂ ਤੋਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਮਨਪ੍ਰੀਤ ਹੈ ਜੀ।
ਵੀਰੇ, ਬੱਸਾਂ ਦਾ ਕਿਰਾਇਆ ਵਧਿਆ ਅੱਜ ਤੋਂ, ਉਹਦੇ ਬਾਰੇ ਕੀ ਕਹਿਣਾ ਵੀ ਚੰਗਾ ਕਿ ਮਾੜਾ?
ਬਾਈ ਜੀ ਆਪਾਂ ਨੂੰ ਇੰਨੇ ਪਤਾ ਨਹੀਂ ਜੀ ਆਪਾਂ ਨੂੰ।
ਨਹੀਂ ਵੈਸੇ ਚੰਗਾ ਗਾ ਮਾੜਾ ਗਾ ਇਹ?
ਹਾਂਜੀ, ਮਾੜਾ ਹੀ ਹੈ ਜੀ।
ਸਰਕਾਰ ਦੁਆਰਾ ਅ, ਜੋ ਪੈਟਰੋਲ ਡੀਜ਼ਲ ਦੇ ਰੇਟ ਵਧਾਏ ਗਏ ਨੇ, ਉਹਦੇ ਕਰਕੇ ਬੱਸਾਂ ਦਾ ਕਿਰਾਇਆ ਵਧਾਇਆ ਅੱਜ।
ਫੇਰ ਤਾਂ ਠੀਕ ਹੈ ਜੀ।
ਠੀਕ ਆ ਕਿਰਾਇਆ ਵਧਾਉਣਾ?
ਹਾਂਜੀ ਹਾਂਜੀ, ਫੇਰ ਤਾਂ ਠੀਕ ਹੈ ਜੀ।
ਜਾਇਜ਼ ਹੈ ਜੀ ਇੰਨਾ ਕੁ ਤਾਂ।
ਹਾਂਜੀ।
ਹੈ ਜੀ?
ਹਾਂਜੀ, ਜਾਇਜ਼ ਹੈ, ਖਰਚੇ ਵੀ ਕੱਢਣੇ ਡਰਾਈਵਰਾਂ ਦੀਆਂ ਤਨਖਾਹਾਂ ਵਗੈਰਾ ਸਾਰਾ ਕੁਝ ਕੱਢਣਾ।
ਨਹੀਂ, ਸਰਕਾਰ ਨੇ ਪੈਟਰੋਲ ਡੀਜ਼ਲ ਦੇ ਰੇਟ ਵਧਾਏ ਨੇ ਤਾਂ ਵਧਾਏ ਨੇ ਡਰਾਈਵਰਾਂ ਨੇ, ਤਾਂ ਹੀ ਉਹਨਾਂ ਨੇ ਆਪਣੇ ਕੋਲੋਂ ਨਹੀਂ ਵਧਾਏ।
ਅੱਛਾ ਜੀ।
ਸਰਕਾਰ ਨੇ ਡੀਜ਼ਲ ਦਾ ਤੇ ਪੈਟਰੋਲ ਦਾ ਰੇਟ ਵਧਾਤਾ।
ਸਰਕਾਰ ਬਸ ਹੁਣ ਇਲੈਕਸ਼ਨ ਹੋ ਲਏ, ਹੁਣ ਰੇਟ ਹੀ ਵਧਣੇ ਆ।
ਸ਼ਾਇਦ ਇੱਕ ਗੱਲ ਹੋਰ ਕਈ ਲੋਕਾਂ ਨੂੰ ਨਹੀਂ ਪਤਾ, ਬਿਜਲੀ ਦੇ ਰੇਟ ਵੀ ਵਧਾਤੇ ਆਉਣ ਵਾਲੇ ਟਾਈਮ 'ਚ ਉਹਦੇ 'ਚ।
ਹਾਂਜੀ ਹਾਂਜੀ, ਉਹ ਵੀ ਵਧੇ ਆ ਜੀ, ਇਲੈਕਸ਼ਨ ਤੋਂ ਬਾਅਦ ਹੀ ਵਧੇ ਆ।
ਇਹ ਕੀ ਲੱਗਦਾ, ਜਿਹੜੀਆਂ ਚੀਜ਼ਾਂ ਮੁਫਤ ਮਿਲ ਰਹੀਆਂ ਨੇ, ਬਿਜਲੀ ਜਾਂ ਹੋਰ ਚੀਜ਼ਾਂ, ਉਹਦਾ ਹੀ ਅਸਰ ਹੈ ਇਹ?
ਹਾਂਜੀ, ਉਹ ਫਿਰ ਕਿਸੇ ਪਾਸੇ ਤੋਂ ਤਾਂ ਕੱਢਣਾ ਹੀ ਹੈ ਸਰਕਾਰ ਨੇ।
ਕੀ ਲੱਗਦਾ ਹੋਰ ਵੀ ਮਾਰ ਪਊਗੀ, ਕਿਉਂਕਿ ਸਬਜ਼ੀਆਂ ਦੇ ਵੀ ਰੇਟ ਕਾਫੀ ਵਧੇ ਨੇ ਜੀ ਅੱਜ,
ਮਾਰ ਤਾਂ ਜੀ ਸਭ ਪਾਸੋਂ ਪੈ ਰਹੀ ਹੈ ਜੀ।
ਕਿਉਂਕਿ ਪੈਟਰੋਲ ਡੀਜ਼ਲ ਤੇ ਡਿਪੈਂਡ ਆ, ਗੱਡੀਆਂ ਰਾਹੀਂ ਢੋਆ ਢੁਆਈ ਹੋਣੀ ਆ ਸਾਰੀ।
ਹਾਂਜੀ ਹਾਂਜੀ, ਮਹਿੰਗਾਈ ਤਾਂ ਹੋ ਰਹੀ ਹੈ ਜੀ, ਸਾਰੇ ਪਾਸੇ ਤੋਂ ਹੋ ਰਹੀ ਹੈ। Thank you.
ਕੀ ਕਹੋਗੇ ਜੋ ਅੱਜ ਬੱਸਾਂ ਦੇ ਕਿਰਾਏ ਵਧੇ ਨੇ?
ਹੂੰ ਮਹਿੰਗਾਈ ਤੁਹਾਨੂੰ ਪਤਾ ਵੱਧਦੀ ਜਾ ਰਹੀ ਹੈ।
ਕਿਉਂਕਿ ਪੈਟਰੋਲ ਡੀਜ਼ਲ ਤੇ ਪੰਜਾਬ ਸਰਕਾਰ ਨੇ ਵੈਟ ਵਧਾਤਾ ਨਾ, ਟੈਕਸ ਵਧਾਤਾ, ਉਹਦੇ ਕਰਕੇ ਬੱਸਾਂ ਦੇ ਕਿਰਾਏ ਵੀ ਵੱਧ ਗਏ, ਸਬਜ਼ੀਆਂ ਦੇ ਵੀ ਰੇਟ ਅੱਜ ਵਧੇ ਨੇ, ਹੋਰ ਚੀਜ਼ਾਂ ਤੇ ਵੀ ਹੌਲੀ ਹੌਲੀ ਅਸਰ ਪਊਗਾ ਹੁਣ।
ਹਾਂਜੀ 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 ਹਾਂਜੀ, ਸਮੇਂ ਦੇ ਨਾਲ ਤੁਹਾਨੂੰ ਪਤਾ ਮਹਿੰਗਾਈ ਜਿਹੜੀ ਆ ਵੱਧਦੀ ਜਾਂਦੀ ਆ।
ਕੀ ਕਾਰਨ ਮੰਨਦੇ ਹੋ ਇਹ ਮਹਿੰਗਾਈ ਇੰਨੀ ਜ਼ਿਆਦਾ ਵਧਣ ਦਾ? ਜੋ ਫ੍ਰੀ ਚੀਜ਼ਾਂ ਮਿਲਦੀਆਂ ਨੇ, ਬਿਜਲੀ ਫ੍ਰੀ ਮਿਲਦੀ ਹੈ, ਕਿ ਉਹ ਵੀ ਇੱਕ ਕਾਰਨ ਹੈ? ਕਿਉਂਕਿ ਜੋ ਸਰਕਾਰ ਨੇ ਬਿਜਲੀ ਦੇ ਰੇਟ ਵੀ ਵਧਾਏ ਨੇ, ਤਿੰਨ ਰੁਪਏ ਤੱਕ ਵਧਾਤੇ, ਉਹ ਕਹਿੰਦੇ ਅਸੀਂ ਜਿਹੜੀਆਂ ਸਹੂਲਤਾਂ ਨੇ ਉਹ ਵੀ ਜਾਰੀ ਰੱਖਣੀਆਂ ਨੇ।
ਰੇਟ ਤੇ ਜਿਹੜੇ ਨਹੀਂ, ਜਿਹੜੀਆਂ ਪਹਿਲਾਂ ਸਰਕਾਰਾਂ ਸੀ ਉਦੋਂ ਵੀ ਰੇਟ ਵੱਧਦੇ ਸੀ, ਇਹ ਜਦੋਂ ਟਾਈਮ ਦੇ ਨਾਲ ਮੈਨੂੰ ਲੱਗਦਾ ਵੀ ਰੇਟ ਵੱਧਦੇ ਰਹਿੰਦੇ ਆ। ਵੀ ਹੁਣ ਸਮਾਂ ਜਦੋਂ ਅੱਗੇ ਅੱਗੇ ਆਪਾਂ ਜਾਂਦੇ ਜਾਂਦੇ ਆ ਤਰ੍ਹਾਂ ਉਹ ਇਹ ਰੇਟ ਵੀ ਚੀਜ਼ਾਂ ਮਹਿੰਗਾਈ ਵੱਧਦੀ ਜਾਂਦੀ।
ਮਤਲਬ ਤੁਹਾਡੇ ਹਿਸਾਬ ਨਾਲ ਜੋ ਫ੍ਰੀ ਸਹੂਲਤਾਂ ਮਿਲਦੀਆਂ ਨੇ ਉਹ ਮਿਲਣੀਆਂ ਚਾਹੀਦੀਆਂ ਨੇ?
ਮਿਲਣੀਆਂ ਚਾਹੀਦੀਆਂ, ਕਿਉਂ ਨਹੀਂ ਮਿਲਣੀਆਂ ਚਾਹੀਦੀਆਂ? ਮੈਂ ਐਗਰੀ ਕਰਦਾ।
ਉਹ ਉਹ ਫਿਰ ਪੈਸੇ ਕਿੱਥੋਂ ਪੂਰੇ ਹੋਣਗੇ ਜਿਹੜੇ ਉਹ ਫ੍ਰੀ ਸਹੂਲਤਾਂ ਮਿਲਦੀਆਂ ਨੇ?
ਹਾਂਜੀ,
ਜਿਹੜੀਆਂ ਲੋਕਾਂ ਨੂੰ ਫ੍ਰੀ ਸਹੂਲਤਾਂ ਦੇ ਰਹੀ ਆ ਸਰਕਾਰ, ਉਹਦੇ ਪੈਸੇ ਕਿੱਥੋਂ ਆਉਂਦੇ ਨੇ?
ਉਹ ਸਰਕਾਰ ਮੈਨੇਜ ਕਰੂ, ਸਰਕਾਰ ਨੇ ਮੈਨੇਜ ਕਰਨਾ, ਉਹ ਕਿੱਦਾਂ ਮੈਨੇਜ ਕਰਦੀ
ਹੈਂ, ਕਿੱਥੋਂ ਲੈ ਕੇ ਆਊ ਸਰਕਾਰ? ਸਰਕਾਰ ਨੇ ਆਪਣੇ ਕੋਲੋਂ ਤਾਂ ਦੇਣੇ ਨਹੀਂ।
ਇਹ ਤੇ ਗੱਲ ਹੈਗੀ ਆ। ਪਰ ਹਾਂ, ਸਰਕਾਰ ਹੋਰ ਵੀ ਬੜੇ ਕੋਈ ਕਾਰੋਬਾਰ ਸ਼ੁਰੂ ਕਰਦੇ, ਕਾਰਖਾਨੇ ਕਿਤੇ ਕੋਈ ਲਾਉਂਦੇ ਕੋਈ ਨਾ ਕੋਈ, ਫਿਰ ਉਹ ਤੋਂ ਵੀ ਹੋ ਸਕਦੀ ਕਮਾਈ। ਇਹ ਨਹੀਂ ਵੀ ਲੋਕ, ਹਾਂ ਨਹੀਂ, ਲੋਕਾਂ ਦੇ ਸਿਰੋਂ ਨਹੀਂ ਕੱਢਣੇ ਚਾਹੀਦੇ।
ਪੜ੍ਹਦੇ ਹੋ ਤੁਸੀਂ?
ਮਤਲਬ ਕਿ ਹਾਂਜੀ, ਨਹੀਂ ਮੇਰਾ ਹੋਰ ਕੰਮ ਆ, ਮੈਂ ਥੋੜ੍ਹੀ ਜਲਦੀ ਆ, ਮੈਂ ਕਰਦਾ।
ਤੁਸੀਂ ਪੜ੍ਹਦੇ ਹੋ ਮਤਲਬ? ਤੁਹਾਨੂੰ ਪਤਾ ਇੱਕ ਵਾਰ ਨਾ ਜੰਗਲ 'ਚ। ਠੀਕ ਹੈ ਸਰ, ਧੰਨਵਾਦ। ਉਹਦੇ ਵਾਸਤੇ ਕੀ ਕਹੋਗੇ ਤੁਸੀਂ?
ਬਹੁਤ ਗਲਤ ਗੱਲ ਹੈ।
ਹਾਂਜੀ,
ਸਹੀ ਨਹੀਂ ਹੈਗਾ ਇਹ।
ਸਬਜ਼ੀਆਂ ਦੇ ਵੀ ਰੇਟ ਵੱਧ ਗਏ ਅੱਜ, ਬਿਜਲੀ ਦਾ ਵੀ ਵਧਾਤਾ।
ਦੇਖ ਲਓ, ਪੀਪਲਸ ਪਰੇਸ਼ਾਨ ਹੁੰਦੇ ਨੇ ਇਸ ਕਰਕੇ, ਐਦਾਂ ਹੋਣਾ ਨਹੀਂ ਚਾਹੀਦਾ।
ਕੀ ਕਾਰਨ ਲੱਗਦਾ ਤੁਹਾਨੂੰ ਜਿਹੜੀ ਮਹਿੰਗਾਈ ਤੇ ਹਰ ਰੋਜ਼ ਵੱਧ ਰਹੀ ਆ? ਜੋ ਫ੍ਰੀ ਸਹੂਲਤਾਂ ਮਿਲਦੀਆਂ ਨੇ, ਬਿਜਲੀ ਫ੍ਰੀ ਦਿੰਦੇ ਨੇ, ਕੀ ਉਹ ਕਾਰਨ ਹੈ? ਕਿਉਂਕਿ ਸਰਕਾਰ ਨੇ ਬਿਜਲੀ ਦਾ ਰੇਟ ਵਧਾਇਆ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਜਿਹੜੀਆਂ ਫ੍ਰੀ ਸਹੂਲਤਾਂ ਨੇ ਅਸੀਂ ਉਹ ਵੀ ਜਾਰੀ ਰੱਖਣੀਆਂ ਨੇ, ਉਹਦੇ ਪੈਸੇ ਵੀ ਪੂਰੇ ਕਰਨੇ ਨੇ।
ਫਿਰ ਫਾਇਦਾ ਕਿ ਇੱਕ ਤਰਫੋਂ ਸਾਡਾ ਭਲਾ ਕਰ ਰਹੇ, ਇੱਕ ਤਰਫੋਂ ਨਹੀਂ ਕਰ ਰਹੇ।
ਕੀ ਲੱਗਦਾ ਐ ਨਹੀਂ ਹੋਣਾ ਚਾਹੀਦਾ ਜਿਵੇਂ ਫ੍ਰੀ ਚਾਰ ਸੌ ਯੂਨਿਟਾਂ ਦਿੰਦੇ ਨੇ, ਉਹਦੀ ਥਾਂ ਤੇ ਸਾਰਿਆਂ ਨੂੰ ਰੇਟ ਇੱਕ ਬਰਾਬਰ ਘਟਾ ਦੇਣ, ਵੀ ਬਿੱਲ 'ਚ ਸਾਰਿਆਂ ਨੂੰ ਆਵੇ ਪਰ ਘੱਟ ਆਵੇ?
ਬਟ ਇੱਕ ਤਰਫੋਂ ਬਿੱਲ ਵੱਲੋਂ ਬਹੁਤ ਸਹੂਲਤ ਹੋਈ ਹੈ, ਕਿਉਂਕਿ ਕਿਸੇ ਕਿਸੇ ਨੂੰ ਬਹੁਤ ਜ਼ਿਆਦਾ ਵੀ ਪੈ ਜਾਂਦਾ ਬਿੱਲ।
ਪਰ ਉਹ ਮਾਰ ਤਾਂ ਲੋਕਾਂ ਤੇ ਹੀ ਪੈਣੀ ਹੈ ਨਾ। ਹੁਣ ਜਿਵੇਂ ਉੱਧਰੋਂ ਫ੍ਰੀ ਹੋ ਗਈ, ਇੱਧਰੋਂ ਮਹਿੰਗਾਈ ਹੋ ਗਈ।
ਤੁਸੀਂ ਕਿੱਥੇ ਵੀ ਲੈ ਲਓ, ਗੱਲ ਤਾਂ ਇੱਕ ਹੀ ਆ ਜੂਗੀ। ਇਹਨਾਂ ਨੇ ਆਪਣੀ ਉਹ ਤੋਂ ਹਟਣਾ ਤਾਂ ਹੈ ਨਹੀਂ।
ਕਹਿੰਦੇ ਇੱਕ ਵਾਰ ਨਾ ਜੰਗਲ ਦੇ ਵਿੱਚ ਵੋਟਾਂ ਪੈਣੀਆਂ ਸੀਗੀਆਂ, ਜਿਹੜਾ ਇਲੈਕਸ਼ਨ ਦੇ ਵਿੱਚ ਖੜਿਆ ਸੀ ਮੁੱਖ ਮੰਤਰੀ ਲਈ, ਉਹ ਸਾਰੇ ਉੱਤੇ ਜਿੰਨੇ ਭੇਡਾਂ ਸੀਗੀਆਂ ਜੰਗਲ 'ਚ, ਉਹਨਾਂ ਨੂੰ ਕਹਿੰਦਾ ਤੁਹਾਨੂੰ ਮੈਂ ਕੰਬਲ ਦਊਂਗਾ ਇੱਕ ਇੱਕ, ਉਹ ਸਾਰੇ ਖੁਸ਼ ਹੋ ਗਏ। ਉਹ ਰਾਤ ਨੂੰ ਜਦੋਂ ਭੰਗੜਾ ਪਾਉਂਦੇ, ਉਹਨਾਂ ਨੂੰ ਕਿਸੇ ਸਿਆਣੇ ਬੰਦੇ ਨੇ ਕਿਹਾ, ਕਹਿੰਦੇ ਮੂਰਖੋ ਵੀ ਪਹਿਲਾਂ ਇਹ ਤਾਂ ਸੋਚ ਲਓ ਵੀ ਕੰਬਲ ਬਣਾਉਣੇ ਕਾਹਦੇ ਨਾਲ ਦੇ, ਉੱਨ ਤਾਂ ਤੁਹਾਡੀ ਓ ਲਾਉਣੀ ਆ, ਕਹਿੰਦਾ ਖੁਰਚ ਕੇ। ਕੀ ਲੱਗਦਾ ਨਹੀਂ ਵੀ ਉਹ ਨੁਕਸਾਨ ਆਪਣਾ ਹੀ ਹੋ ਰਿਹਾ ਹੈਗਾ?
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆ ਬਾਪੂ ਜੀ?
ਮਾਨ ਸਿੰਘ।
ਜਿਹੜੇ ਬਿਜਲੀ ਅੱਜ ਬੱਸਾਂ ਦੇ ਕਿਰਾਏ ਵਧੇ ਨੇ, ਉਹਦੇ ਵਾਸਤੇ ਕੀ ਕਹੋਗੇ ਜੀ?
ਮਾੜਾ ਹੀ ਹੈ ਜਨਤਾ ਤੇ ਜ਼ੋਰ ਪਾਉਣਾ ਜਿਹੜਾ ਹੈ, ਗਰੀਬ ਜਨਤਾ।
ਕਿਉਂਕਿ ਇਹਨਾਂ ਦਾ ਵੀ ਚਲੋ ਮਜਬੂਰੀ ਆ ਬੱਸ ਆਪਰੇਟਰਾਂ ਦੀ ਵੀ, ਕਿਉਂਕਿ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਤੇ।
ਵਧਾ ਤਾਂ ਦਿੱਤਾ ਜੀ, ਉਹਨਾਂ ਦੀਆਂ ਤਨਖਾਹਾਂ ਨਹੀਂ ਵਧੀਆਂ, ਉਹਨਾਂ ਦਾ ਤਾਂ ਰੁਜ਼ਗਾਰ ਨਹੀਂ ਵਧਿਆ ਜਿਹੜਾ ਗਰੀਬ ਗਰੀਬ ਆ ਵਿਚਾਰਾ। ਉਹ ਤਾਂ ਕਰ
ਪਰ ਜਿਹੜੇ ਆਮ ਲੋਕ ਨੇ ਜੀ, ਆਮ ਹੁਣ ਸਫ਼ਰ ਕਰਨ ਵਾਲੇ ਜ਼ਿਆਦਾਤਰ ਲੋਕ ਬੱਸਾਂ 'ਤੇ ਸਫ਼ਰ ਕਰਦੇ ਨੇ, ਉਹਨਾਂ ਤੇ ਇੱਕ ਹੋਰ ਮਾਰ ਪਈ ਆ ਤੇ ਹੋਰ ਨਵੀਆਂ ਮਾਰਾਂ ਪੈਣ ਨੂੰ ਤਿਆਰ ਵੀ ਨੇ, ਕਿਉਂਕਿ ਸਬਜ਼ੀਆਂ ਦੇ ਰੇਟ ਵੀ ਵੱਧ ਰਹੇ ਨੇ ਅੱਜ ਤੋਂ ਜੀ।
ਸਬਜ਼ੀਆਂ ਦੇ ਵੀ
ਜਿਹੜਾ ਅਦਰਕ ਇੱਕ ਸੌ ਵੀਹ ਰੁਪਏ ਕਿਲੋ ਦੇ ਕਰੀਬ ਮਿਲਦਾ ਸੀ, ਉਹ ਤਿੰਨ ਸੌ ਰੁਪਏ ਨੂੰ ਪਹੁੰਚ ਰਿਹਾ ਕਿਲੋ ਨੂੰ।
ਸਬਜ਼ੀਆਂ ਦਾ ਵੀ ਸਾਰਾ ਕੁਛ ਹੀ ਰੇਟ ਵਧਿਆ ਹੋਇਆ, ਘੱਟ ਤਾਂ ਹੁੰਦਾ ਨਹੀਂ ਕਿਸੇ ਚੀਜ਼ ਦਾ। ਉਹ ਤਾਂ ਗਰੀਬ ਦੀ ਮਾਰ ਪੈਣੀ ਆ, ਜਿਨ੍ਹਾਂ ਦੀਆਂ ਕਮਾਈਆਂ ਆ ਗਈਆਂ ਉਹਨਾਂ ਨੂੰ ਫਰਕ ਕੋਈ ਨਹੀਂ।
ਹਾਂਜੀ। ਤੇ ਇੱਕ ਚੁੱਪ ਚਪੀਤੇ ਸਰਪ੍ਰਾਈਜ਼ ਹੋਰ ਦਿੱਤਾ ਸਰਕਾਰ ਨੇ, ਤਿੰਨ ਰੁਪਏ ਪਰ ਯੂਨਿਟ ਬਿਜਲੀ ਦਾ ਵੀ ਵਧਾਤਾ ਜੀ।
ਨਹੀਂ ਵਧਾ ਤਾਂ ਮਾੜਾ ਹੀ ਆ ਜੀ।
ਉਹ ਕਹਿੰਦੇ ਜਿਹੜੀ ਅਸੀਂ ਫ੍ਰੀ ਸਹੂਲਤਾਂ ਦਿੰਦੇ ਆ ਉਹ ਵੀ ਪੂਰੀਆਂ ਕਰਨੀਆਂ ਨੇ।
ਹਾਂ ਜੀ, ਕਣਕ ਕਣਕਾਂ ਵੀ ਘਟਾਤੀਆਂ ਜਿਹੜੀਆਂ ਇਹਨਾਂ ਨੇ ਗਰੀਬਾਂ ਨੂੰ ਦੇਣੀਆਂ ਸੀ ਪਹਿਲਾਂ।
ਕੀ ਲੱਗਦਾ ਜਿਹੜੀ ਫ੍ਰੀ ਸਹੂਲਤਾਂ ਨੇ ਮਿਲਣੀਆਂ ਚਾਹੀਦੀਆਂ ਨੇ ਕਿ ਉਹਦੀ ਥਾਂ ਤੇ ਸਾਰਿਆਂ ਨੂੰ ਘੱਟ ਰੇਟ ਕਰ ਦੇਣ?
ਸਾਰਿਆਂ ਨੂੰ ਮਿਲਣੀ ਚਾਹੀਦੀ ਹੈ ਜੀ, ਸਾਰਿਆਂ ਨੂੰ ਹੋਵੇ ਰੁਜ਼ਗਾਰ, ਭਾਵੇਂ ਜੀ ਥੋੜ੍ਹਾ ਹੀ ਹੋਵੇ ਭਾਵੇਂ ਜੀ।
ਰੁਜ਼ਗਾਰ ਮਿਲਣਾ ਚਾਹੀਦਾ ਫ੍ਰੀ ਦੀ ਥਾਂ ਤੇ, ਇਹ ਬਹੁਤ ਸਿਆਣੀ ਗੱਲ ਕਹੀ ਆ ਤੁਸੀਂ।
ਹਾਂਜੀ ਹਾਂ, ਹਾਂਜੀ ਹਾਂਜੀ, ਰੁਜ਼ਗਾਰ ਸਾਰਿਆਂ ਨੂੰ ਮਿਲਣਾ ਚਾਹੀਦਾ,
ਔਰ ਜੇ ਰੁਜ਼ਗਾਰ ਹੋਊ ਫਿਰ ਬੰਦਾ ਬਿੱਲ ਵੀ ਭਰ ਦੂਗਾ,
ਸਾਰਾ ਕੁਛ ਹੋਣਾ ਚਾਹੀਦਾ ਜੀ। ਜੇ ਕਮਾਈਆਂ ਨਹੀਂ ਤਾਂ ਕਿੱਥੋਂ ਭਰ ਦੂਗਾ?
ਉਹ ਜੇ ਕਮਾਈਆਂ ਨਹੀਂ ਫਿਰ ਤਾਂ ਫ੍ਰੀ ਭਾਲੂਗਾ ਅਗਲਾ।
ਘਰ ਦੇ ਘਰ
ਜੇ ਹੁਣ ਜਿਹੜੇ ਮਹੀਨੇ ਅਗਲੇ ਨੂੰ ਵੀਹ ਪੰਜਾਹ ਹਜ਼ਾਰ ਰੁਪਇਆ ਆਊਗਾ, ਅਗਲਾ ਬਿੱਲ ਵੀ ਭਰ ਦੂਗਾ ਪੰਜ ਚਾਰ ਹਜ਼ਾਰ।
ਸਾਰਾ ਕੁਛ ਕਰ ਦੂ। ਹੁਣ ਤਾਂ ਘਰ ਦੇ ਵੀ ਖਰਚੇ ਚੱਲਣੇ ਮੁਸ਼ਕਿਲ ਹੋਏ ਹੋਏ ਆ, ਕਮਾਈਆਂ ਹੈ ਨਹੀਂ, ਕਾਰੋਬਾਰ ਜਮੇ ਘੱਟ ਗਏ।
ਠੀਕ।
ਬੜੇ ਜਿਹੜੇ ਕਰੋੜਾਪਤੀ ਉਹ ਰੋ ਰਹੇ ਦੁਕਾਨਾਂ 'ਤੇ ਬੈਠੇ।
ਦੁਕਾਨਾਂ ਦੇ ਵੀ ਹੈ ਨਹੀਂ, ਕਿਉਂਕਿ ਯੂਥ ਤਾਂ ਸਾਰਾ ਬਾਹਰ ਜਾ ਰਿਹਾ ਜੀ, ਕਿਉਂਕਿ ਜਿਹੜੀ ਖਰੀਦਦਾਰੀ ਕਰਨੀ ਆ ਉਹ ਵੀ ਕਿਤੇ ਨਾ ਕਿਤੇ ਨੌਜਵਾਨਾਂ ਨੇ ਕਰਨੀ ਹੁੰਦੀ ਆ।
ਹਾਂਜੀ ਹਾਂ, ਹਾਂਜੀ ਹਾਂਜੀ ਬਿਲਕੁਲ। ਪੰਜ ਪੰਜਾਬ ਦਾ ਤਾਂ ਪੰਜਾਬ ਦਾ ਤਾਂ ਨਾ ਨਾ ਭੱਠਾ ਬਹਿ ਗਿਆ ਜਮੇ ਬਿਲਕੁਲ ਹੀ, ਸਭ ਰੋ ਰਹੇ ਆ।
ਅੱਛਾ ਜੀ। Bhagwant Maan ਨੂੰ ਕਿੰਨੇ ਨੰਬਰ ਦੇਵੋਗੇ ਦਸ ਚੋਂ ਜੀ, Bhagwant Mann ਦੀ ਕਾਰਜਕਾਰੀ ਨੂੰ?
ਹਾਂਜੀ, ਉਹਦਾ ਤਾਂ ਫਿਰ ਵੀ ਹਾਲੇ ਠੀਕ ਆ, ਚਲੋ ਰੁਜ਼ਗਾਰ ਕਰਦਾ ਵਿਚਾਰਾ, ਚੱਲੀ ਜਾਂਦਾ। ਜੇ ਤੱਕ ਸਰਕਾਰ ਹੈਗੀ ਠੀਕ ਆ, ਵਧੀਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਰਕਾਰ ਤੇ ਸਿਰ 'ਤੇ ਹੀ ਆ।
ਦਸ ਚੋਂ ਕਿੰਨੇ ਨੰਬਰ ਦੇਵੋਗੇ ਜੀ ਉਹਨਾਂ ਦੇ ਕੰਮ ਕਾਰ ਨੂੰ?
ਹਾਂਜੀ, ਸਾਰੇ ਨੰਬਰ ਉਹਨਾਂ ਦੇ ਹੀ ਆ, ਜੇ ਹੋਰ ਚੱਲਣਗੇ ਗਾਹਾਂ ਸਹੀ।
ਠੀਕ ਹੈ, ਮਤਲਬ ਲੋਕਾਂ ਦਾ ਸੋਚਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਜੇ ਗਾਹਾਂ ਚੱਲਣਗੇ ਉਹਨਾਂ ਦੇ ਨੰਬਰ ਆ, ਜੇ ਜਨਤਾ ਨੂੰ ਚੰਗੇ ਲੱਗੇ ਤਾਂ ਉਹਨਾਂ ਦੇ ਨੰਬਰ ਸਾਰੇ। ਹਾਂਜੀ,
ਨਹੀਂ ਹੁਣ ਚੰਗੇ ਲੱਗ ਰਹੇ ਨੇ ਜਨਤਾ ਨੂੰ ਕਿ ਨਹੀਂ ਜੀ?
ਚੰਗੇ ਲੱਗ ਰਹੇ। ਚਲੋ ਬਿਜਲੀ ਬਿਜਲੀ ਦਾ ਮਾਫ ਹੈਗਾ ਬਿੱਲ, ਉਹ ਵੀ ਚਲੋ ਠੀਕ ਆ, ਵਧੀਆ। ਕਣਕਾਂ ਕੁਣਕਾਂ ਮਿਲ ਰਹੀਆਂ ਗਰੀਬ ਵਾਸਤੇ, ਠੀਕ ਆ, ਵਧੀਆ ਮਿਲੀ ਜਾਂਦੀਆਂ ਨੇ। ਹੋਰ ਸਹੂਲਤਾਂ ਬੱਚਿਆਂ ਦੀ ਵਿਚਾਰਿਆਂ ਦੀ ਪੜ੍ਹਾਈਆਂ ਨੇ, ਠੀਕ ਆ, ਉਹ ਵੀ ਚੱਲੀ ਜਾਂਦਾ।
ਠੀਕ।
ਹਾਲੇ ਸਰਕਾਰ ਨੇ ਵੀ ਇਹਨਾਂ ਨੇ
ਪਰ ਜਿਹੜੇ ਹੁਣ ਉਹ ਤਾਂ ਜਾਤ ਦੇ ਆਧਾਰ ਤੇ ਮਿਲਦਾ ਫ੍ਰੀ ਜੀ, ਹੁਣ ਜੱਟ ਵੀ ਕਈ ਗਰੀਬ ਹੈਗੇ ਨੇ, ਉਹ ਕਿੱਥੇ ਜਾਣਗੇ ਜੀ?
ਜੱਟਾਂ ਨੂੰ ਵੀ ਮਿਲਦਾ ਜੀ, ਉਹਨਾਂ ਨੂੰ ਵੀ ਮਿਲਦਾ, ਉਹਨਾਂ ਦੇ ਵੀ ਬਣੇ ਹੋਏ ਆ ਕਾਟ।
ਜਾਂ ਹੋਰ ਜੱਟਾਂ ਨੂੰ ਕਣਕ ਨਹੀਂ ਨਾ ਮਿਲਦੀ ਫ੍ਰੀ,
ਉਹ ਮਿਲਦੀ ਆ, ਮਿਲਦੀ ਕਾਨੂੰਨੀ ਬਥੇਰੀਆਂ ਮਿਲਦੀਆਂ ਨੇ।
ਉਹ ਤਾਂ ਜਿੰਨਾ ਦਾ ਡੰਡਾ ਚੱਲਦਾ ਉਹਨਾਂ ਨੂੰ ਮਿਲਦੀ ਹੈ ਜੀ।
ਹਾਂਜੀ, ਇਹ ਤਾਂ ਹੈ ਹੀ ਆ, ਫਿਰ ਡੰਡੇ ਸਿਰ ਤੇ ਜ਼ੋਰ ਆ ਸਾਰਾ।
ਜਿੰਨਾ ਨੂੰ ਡੰਡਾ ਚੱਲਦਾ ਉਹ ਤਾਂ ਫਿਰ ਗੱਡੀਆਂ 'ਚ ਲੈ ਕੇ ਜਾਂਦੇ ਨੇ ਕਣਕ ਫ੍ਰੀ।
ਹਾਂ ਹਾਂਜੀ ਹਾਂਜੀ, ਫਿਰ ਹੀ ਲੈ ਕੇ ਜਾਂਦੇ ਘਰ, ਛੱਡ ਸੱਟ ਕੇ ਆਉਂਦੇ ਆ ਜੀ।
ਠੀਕ ਹੈ, ਧੰਨਵਾਦ ਜੀ। ਚੰਗਾ ਵਾਹਿਗੁਰੂ। ਅੱਜ ਬੱਸ ਦਾ ਕਿਰਾਇਆ ਵਧਿਆ, ਉਹਦੇ ਵਾਸਤੇ ਕੁਝ ਕਹੋਗੇ?
ਬੱਸਾਂ ਦਾ ਕਿਰਾਇਆ ਮਹਿੰਗਾਈ ਹੋ ਗਈ ਹੈ ਨਾ।
ਸਾਨੂੰ ਤੇ ਪਤਾ ਨਹੀਂ ਸੀਗਾ ਕਿ ਬੱਸਾਂ ਦਾ ਕਿਰਾਇਆ ਵਧਿਆ ਹੈਗਾ।
ਮੈਨੂੰ ਪਤਾ ਹੈ।
ਸਵੇਰੇ ਆਏ ਨਹੀਂ ਤੁਸੀਂ ਬੱਸ 'ਚ?
ਹਾਂਜੀ ਹਾਂਜੀ ਆਇਆ।
ਕੀ ਕਹੋਗੇ ਰਾਜਾ ਉਹਦੇ ਵਾਸਤੇ, ਜਿਹੜੇ ਇੰਨੀ ਮਹਿੰਗਾਈ ਹੋ ਰਹੀ ਹੈ, ਪੈਟਰੋਲ ਡੀਜ਼ਲਾਂ ਦੇ ਰੇਟ ਵਧੇ ਨੇ, ਉਹਦੇ ਕਰਕੇ ਬੱਸਾਂ ਦਾ ਕਿਰਾਇਆ ਵੀ ਵੱਧ ਗਿਆ, ਸਬਜ਼ੀਆਂ ਵੀ ਮਹਿੰਗੀਆਂ ਹੋ ਗਈਆਂ।
ਸਭ ਤੋਂ ਵੱਧ ਤਾਂ ਸਟੂਡੈਂਟਸ ਨੂੰ ਔਖਾ ਹੈ ਜਿਨ੍ਹਾਂ ਨੇ ਡੇਲੀ ਡੇਲੀ ਪੈਸੇ ਲਾਣੇ ਆ।
ਜੀ ਪਾਸ ਵੀ ਨਹੀਂ ਬਣਦਾ ਪ੍ਰਾਈਵੇਟ ਕਾਲਜਾਂ 'ਚ।
ਪਾਸ ਵੀ ਨਹੀਂ ਬਣਦਾ, ਹਾਂਜੀ, ਇਹੀ ਤਾਂ ਔਖਾ ਹੈ ਬਸ।
ਫਿਰ ਹੁਣ ਮੈਨੇਜ ਕਰਨਾ ਮੁਸ਼ਕਲ ਹੋ ਰਿਹਾ ਹੈਗਾ ਇਹਦੇ ਕਰਕੇ।
ਹਾਂਜੀ, ਉਹ ਤਾਂ ਹੋ ਹੀ ਰਿਹਾ, ਉਹ ਤਾਂ ਸ਼ੁਰੂ ਤੋਂ ਹੀ ਹੋ ਰਿਹਾ।
ਘਰੇ ਵੀ ਡਰ ਲੱਗਦਾ, ਕਹਿੰਦੇ ਵੀ ਵੀ ਰੇਟ ਵੱਧ ਗਿਆ ਕਿਰਾਇਆ ਨਾ, ਕਿਉਂਕਿ ਘਰ ਦੇ ਵੀ ਪਹਿਲਾਂ ਮੁਸ਼ਕਲ ਨਾਲ ਦਿੰਦੇ ਨੇ, ਉਹਨਾਂ ਦੀ ਵੀ ਮਜਬੂਰੀ ਆ ਨਾ।
ਹਾਂਜੀ ਅੱਜ ਹਾਂਜੀ, ਬਹੁਤ ਔਖਾ ਹੁੰਦਾ ਆ।
ਟੈਨਸ਼ਨ ਪਈ ਵੀ ਇਹਦੇ ਕਰਕੇ, ਪੜ੍ਹਾਈ ਤੇ ਵੀ ਅਸਰ ਪੈਂਦਾ ਹੋਣਾ ਜੀ।
ਬਹੁਤ। ਹਾਂਜੀ, ਪੈਂਦਾ। ਆਉਣ ਜਾਣ।
ਕੀ ਕਹੋਗੇ ਸਰਕਾਰ ਨੂੰ ਇਹਦੇ ਬਾਰੇ?
ਇਹਦੇ ਬਾਰੇ ਮੈਂ ਤਾਂ ਕੀ ਕਹਾਂ ਬਸ।
ਸਾਰੀਆਂ ਬੱਸਾਂ ਫ੍ਰੀ ਕਰ ਦਿੱਤੀਆਂ ਜਾਣ।
ਹੈਂ
ਸਾਰੀਆਂ ਬੱਸਾਂ ਫ੍ਰੀ ਕਰ ਦਿੱਤੀਆਂ ਜਾਣ ਸਟੂਡੈਂਟਸ ਵਾਸਤੇ ਖਾਸ ਕਰਕੇ।
ਜੀ ਜੀ ਆਮ ਲੋਕ ਜਿਹੜੇ ਦਿਹਾੜੀ ਕਰਨ ਜਾਂਦੇ ਨੇ ਬੱਸਾਂ 'ਚ।
ਨਹੀਂ, ਉਹਨਾਂ ਸਾਡੇ ਵਰਗਿਆਂ ਵਾਸਤੇ ਜ਼ਿਆਦਾ ਜ਼ਰੂਰੀ ਆ।
ਪਾਸ ਹੀ ਬਣਾ ਦੇਣਾ, ਉਹ ਵੀ ਬਹੁਤ ਹੈ।
ਪਾਸ ਬਣਾ ਦੇਣ ਜੇ ਨਹੀਂ ਜ਼ਿਆਦਾ ਕਰ ਸਕਦੇ ਤੇ ਪਾਸ
ਪਾਸ ਤਾਂ ਬਣਾਉਣਾ
ਕੀ
ਬਣਾ
ਚਾਹੀਦਾ ਪ੍ਰਾਈਵੇਟ।
ਤੁਸੀਂ ਸਟੂਡੈਂਟ ਹੋ, ਤੁਸੀਂ ਦੇਸ਼ ਦਾ ਭਵਿੱਖ ਹੋ, ਤੁਹਾਨੂੰ ਕੀ ਲੱਗਦਾ ਜਿਹੜੀਆਂ ਫ੍ਰੀ ਸਹੂਲਤਾਂ ਮਿਲਦੀਆਂ ਨੇ ਉਹ ਸਹੀ ਨੇ ਕਿ ਗਲਤ ਨੇ? ਕਿਉਂਕਿ ਉਹਨਾਂ ਦਾ ਬੋਝ ਵੀ ਕਿਤੇ ਨਾ ਕਿਤੇ ਲੋਕਾਂ ਤੇ ਪੈਂਦਾ।
ਸਰਕਾਰ ਖਰਚੇ ਤੇ ਸਾਰੇ ਸਾਡੇ ਤੋਂ ਹੀ ਕੱਢਦੀ ਆ ਕਿਸੇ ਨਾ ਕਿਸੇ ਤਰੀਕੇ ਨਾਲ, ਜੀ ਐਸ ਟੀ ਵਗੈਰਾ ਲੈ ਕੇ ਹਰੇਕ ਚੀਜ਼ ਦੇ ਵਿੱਚ।
ਕਿਉਂਕਿ ਅੱਜ ਤਿੰਨ ਰੁਪਏ ਯੂਨਿਟ ਬਿਜਲੀ ਦਾ ਵੀ ਵਧਾਇਆ, ਹਾਲਾਂਕਿ ਉਹਦੇ ਬਾਰੇ ਆਮ ਲੋਕਾਂ ਨੂੰ ਨਹੀਂ ਪਤਾ। ਸੌ ਯੂਨਿਟ ਤੱਕ ਜਿਹੜਾ ਪਿਛਲੇ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਨੇ ਤਿੰਨ ਰੁਪਏ ਦੀ ਛੋਟ ਦਿੱਤੀ ਸੀ, ਉਹ ਵਾਪਸ ਲੈ ਲਈ ਹੈ। ਤੇ ਸਰਕਾਰ ਦਾ ਉਹਦੇ ਬਾਰੇ ਤਰਕ ਹੈ ਕਿ ਜਿਹੜੀਆਂ ਸਹੂਲਤਾਂ ਦੇਣੀਆਂ ਨੇ ਅਸੀਂ ਉਹ ਕਿੱਥੋਂ ਜਾਰੀ ਰੱਖੀ, ਉਹ ਵੀ ਜਾਰੀ ਰੱਖਣੀਆਂ ਨੇ, ਤਾਂ ਮਹਿੰਗਾਈ ਕੀਤੀ ਹੈ।
ਮੈਂ ਹੁਣ ਕੀ ਕਹਾਂ ਮੈਂ।
ਕੀ ਕਹਿਣਾ ਚਾਹੁੰਦੇ ਵੀ ਜਿਹੜੀਆਂ ਫ੍ਰੀ ਸਹੂਲਤਾਂ ਨੇ ਉਹ ਚੱਲਣੀਆਂ ਚਾਹੀਦੀਆਂ ਨੇ ਕਿ ਉਹਦੀ ਥਾਂ ਤੇ ਸਾਰਿਆਂ ਨੂੰ ਬਰਾਬਰ ਮਤਲਬ ਸਸਤਾ ਕਰ ਦੇਣਾ ਚਾਹੀਦਾ?
ਬਰਾਬਰ ਸਸਤਾ ਕਰ ਦੋ, ਇਹੀ ਜ਼ਿਆਦਾ ਹੈ।
ਧੰਨਵਾਦ
ਸਾਰੀਆਂ ਚੀਜ਼ਾਂ ਦੇ ਵਿੱਚ ਬੈਲੈਂਸ ਬਣਾ ਕੇ ਰੱਖੋ, ਉਹਨਾਂ ਨੂੰ ਕਹੋ ਕਿ ਇਹ ਨਾ ਹੋਵੇ ਕਿ ਆਹ ਚੀਜ਼ ਦੇ ਵਿੱਚ ਤੁਸੀਂ ਵੱਧ ਕਰ ਦੋ ਤੇ ਦੂਸਰੀ ਦੇ ਵਿੱਚ ਘੱਟ ਕਰ ਦੋ। ਇੱਕ ਦੇ ਵਿੱਚ ਵੱਧ ਕਰਕੇ ਦੂਸਰੀ 'ਚ ਘੱਟ ਕਰਕੇ ਉਸੇ ਚੀਜ਼ ਦੇ ਵਿੱਚੋਂ ਤਾਂ ਕੱਢੀ ਜਾਂਦੇ ਆ ਉਹ ਸਾਰਾ ਕੁਛ।
ਜੀ। ਬੱਸਾਂ ਦਾ ਕਿਰਾਇਆ ਵਧਿਆ, ਕੀ ਕਹਿਣਾ ਚਾਹੋਗੇ ਜੀ ਉਹਦੇ ਬਾਰੇ?
ਬੱਸਾਂ ਦਾ ਕਿਰਾਇਆ, ਬੱਸਾਂ ਦੇ ਟਾਇਰ ਕਿੰਨੇ ਮਹਿੰਗੇ ਹੋ ਗਏ ਜੀ।
ਨਹੀਂ, ਬੱਸਾਂ ਦਾ ਕਿਰਾਇਆ ਵਧਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਲੂਸ ਹੀ ਕੱਢਦਾ, ਜਲੂਸ ਹੀ।
ਕਿਉਂਕਿ ਤੁਹਾਡੀ ਵੀ ਚਲੋ ਮਜਬੂਰੀ ਆ, ਪੈਟਰੋਲ ਡੀਜ਼ਲ ਵਧਿਆ ਹੈਗਾ।
ਸਾਡੀ ਪ੍ਰਾਈਵੇਟ, ਹਾਂ, ਬਹੁਤ ਬਹੁਤ ਜ਼ਿਆਦਾ ਫਰਕ ਪੈ ਰਿਹਾ। ਪ੍ਰਾਈਵੇਟ ਲੈਣ ਨੂੰ ਜ਼ਿਆਦਾ ਫਰਕ ਪੈ ਰਿਹਾ। ਉਹ ਆਧਾਰ ਕਾਰਡ ਤਾਂ ਅੱਗੇ
ਕੀ ਕੋਈ ਕੰਮ ਤੇ ਵੀ ਅਸਰ ਪਿਆ ਇਹਦੇ ਨਾਲ, ਕਿਰਾਏ ਵਧੇ ਨਾਲ?
ਕੰਮ ਤੇ ਕਿ ਅੱਜ ਸਾਰਾ ਦਿਨ ਖਾ ਗੱਡੀਆਂ ਖਾਲੀ ਰਹੀ ਸਾਡੀਆਂ।
ਅੱਛਾ ਜੀ,
ਕੋਈ ਕਿਰਾਇਆ ਤਾਂ ਅੱਗੇ ਨਹੀਂ ਦੇ ਕੇ ਰਾਜੀ ਸਵਾਰੀ ਆਧਾਰ ਕਾਰਡ ਕਰਕੇ।
ਇਹ ਆਧਾਰ ਕਾਰਡ ਵਾਲੇ ਵੀ ਔਖੇ ਕਰਦੇ ਨੇ।
ਬਹੁਤ ਔਖੇ, ਹਾਂ।
ਇਹ ਪ੍ਰਾਈਵੇਟ 'ਚ ਵੀ ਰੌਲਾ ਪਾ ਲੈਂਦੀਆਂ ਜਨਾਨੀਆਂ।
ਉਹ ਕਹਿੰਦੇ ਆ ਸਾਨੂੰ ਕਿ ਫ੍ਰੀ ਲੈ ਕੇ ਜਾਓ ਨਾਲ, ਕੀ ਕਰਾਂਗੇ ਹੁਣ?
ਅੱਛਾ ਠੀਕ
ਇੱਕ ਦੇ ਨਾਲ ਡੇਢ ਟਿਕਟ ਕਰਨੀ ਪੈਂਦੀ ਆ, ਜੇ ਦੋ ਸਵਾਰੀਆਂ ਫਿਰ ਡੇਢ ਟਿਕਟ ਕਰਨੀ ਪੈਂਦੀ ਆ ਮਜਬੂਰੀ ਨੂੰ।
ਠੀਕ। ਜਿਹੜੀਆਂ ਫ੍ਰੀ ਸਹੂਲਤਾਂ ਦਿੰਦੇ ਨੇ, ਕੀ ਲੱਗਦਾ ਉਹ ਗਲਤ ਆ ਕਿ ਸਹੀ ਆ?
ਸਾਰਾ ਕੁਝ ਹੀ ਗਲਤ ਆ, ਸਰਕਾਰ ਹੀ ਗਲਤ ਚੁਣੀ ਗਈ।
ਠੀਕ, ਧੰਨਵਾਦ।
ਹੈ ਅੱਜ ਕਿਰਾਇਆ ਵਧਿਆ, ਪਤਾ ਤੁਹਾਨੂੰ? ਸਵੇਰੇ ਕਿਰਾਇਆ ਲਾਇਆ ਨਹੀਂ ਆ? ਇਹਨੂੰ ਪਤਾ ਕੁੜੀ। ਸਤਿ ਸ਼੍ਰੀ ਅਕਾਲ ਜੀ, ਪੜ੍ਹਦੇ ਹੋ ਤੁਸੀਂ?
ਹਾਂਜੀ ਵੀਰੇ।
ਜਿਹੜਾ ਬੱਸਾਂ ਦਾ ਕਿਰਾਇਆ ਵਧਿਆ ਗਾ, ਉਹਦੇ ਬਾਰੇ ਕੀ ਕਹੋਗੇ ਅੱਜ?
ਭਾਅ ਜੀ ਇਹ ਥੋੜ੍ਹਾ ਨਾ ਯਾਰ ਨਹੀਂ।
ਮਤਲਬ ਸਹੀ ਆ ਜਾਂ ਗਲਤ ਆ ਇਹਦੇ ਬਾਰੇ?
ਠੀਕ ਆ ਭਾਅ ਜੀ, ਸਹੀ ਗੱਲ ਹੈ ਇਹ ਤਾਂ ਥੋੜ੍ਹਾ।
ਵੀ ਜਿਹੜਾ ਵਧਿਆ ਸਹੀ ਆ ਉਹ?
ਹਾਂਜੀ, ਇਹ ਪਰ ਇਹ ਨਾ ਜਿਹੜਾ ਆਧਾਰ ਕਾਰਡ ਵਾਲਾ ਉਹ ਬੰਦ ਹੋਣੇ ਚਾਹੀਦੇ ਆ ਜੀ।
ਨਹੀਂ, ਕਿਰਾਇਆ ਸਹੀ ਵਧਿਆ ਮਤਲਬ ਤੁਹਾਡੇ ਕਹਿਣ ਦਾ?
ਨਹੀਂ ਸਰ।
ਨਾਲੇ ਕਹਿੰਦੇ ਸਹੀ ਆ।
ਨਹੀਂ ਸਰ।
ਵਧੀਆ ਵੀਰੇ ਕਿਰਾਇਆ।
ਹਾਂ, ਮੈਂ ਮਤਲਬ ਸਹੀ ਆ ਕਿ ਗਲਤ ਆ ਉਹ ਜੀ ਵਧਾਉਣਾ ਕਿਰਾਇਆ?
ਕਿਰਾਇਆ ਦਾ ਵੀਰ ਤੇਲ ਦੇ ਹਿਸਾਬ ਨਾਲ ਤਾਂ ਸਹੀ ਹੋਆ।
ਨਹੀਂ ਚਲੋ ਉਹ ਤਾਂ ਮਜਬੂਰੀ ਆ, ਉਹਨਾਂ ਨੇ ਤਾਂ ਵਧਾਉਣਾ ਹੀ ਸੀ ਜਦੋਂ ਡੀਜ਼ਲ ਇਹ ਮਹਿੰਗਾ ਹੋ ਗਿਆ, ਹੁਣ ਪੱਲਿਓਂ ਥੋੜ੍ਹੀ ਪਾਉਣਗੇ।
ਹਾਂਜੀ,
ਮਤਲਬ ਸਰਕਾਰ ਵੱਲੋਂ ਜੋ ਡੀਜ਼ਲ ਵਧਾਇਆ ਗਿਆ ਉਹਦੇ ਕਰਕੇ ਕਿਰਾਇਆ ਵਧਿਆ, ਉਹ ਸਹੀ ਹੋਇਆ ਕਿ ਗਲਤ ਹੋਇਆ ਉਹ?
ਗਲਤ ਆ ਵੀਰ ਆਮ ਪਬਲਿਕ ਲਈ ਤਾਂ। ਆਮ
ਕੀ ਲੱਗਦਾ ਜਿਹੜੀਆਂ ਫ੍ਰੀ ਸਹੂਲਤਾਂ ਮਿਲਦੀਆਂ ਨੇ ਉਹਦੇ ਕਰਕੇ ਮਹਿੰਗਾਈ ਹੋ ਰਹੀ ਆ?
ਕਾਹਦੀ ਫ੍ਰੀ ਸਹੂਲਤ ਆ ਯਾਰ, ਦੱਸ।
ਜਿਵੇਂ ਬਿਜਲੀ ਫ੍ਰੀ ਮਿਲਦੀ ਆ, ਉਹ ਲੋਕਾਂ ਦੇ
ਆ ਤੂੰ ਇੱਥੇ ਰੋ ਇੱਥੇ ਰੋਕ ਕੇ ਖੜ ਜਾ, ਰੋਡਵੇਜ ਦੀ ਗੱਡੀ ਆਊਗੀ, ਜਨਾਨੀਆਂ ਐਂ ਫਿਰਦੀਆਂ ਨੇ ਕਮਲਿਆਂ ਵਾਂਗੂ, ਦੇਖ ਲਈ ਪਿੱਛੇ ਭੱਜਦੀਆਂ ਗੱਡੀਆਂ ਦੇ।
ਟਾਇਰਾਂ ਥੱਲੇ ਜਾਣ ਤੱਕ ਜਾਂਦੀਆਂ ਨੇ।
ਡਰੈ ਡਰੈ ਹਾਂ ਡਰਾਈਵਰ ਗੱਡੀ ਰੋਕ ਨਹੀਂ ਰਿਹਾ, ਪਿੱਛੇ ਤੱਕ ਭੱਜਦੀਆਂ ਨੇ, ਕਦੇ ਉੱਥੇ ਤੱਕ ਕਦੇ ਉੱਥੇ ਤੱਕ।
ਬੰਦ ਹੋਣਾ ਚਾਹੀਦਾ ਵੀ।
ਬੰਦ ਹੋਣਾ ਚਾਹੀਦਾ ਜੇ ਇਹ ਜਿਹੜੀ ਫ੍ਰੀ ਸਹੂਲਤ ਹੈ, ਬੰਦ ਹੋਣੀ ਚਾਹੀਦੀ ਹੈ ਬਿਲਕੁਲ।
ਜਿਹੜੀ ਬਿਜਲੀ ਆ ਫ੍ਰੀ ਨੇ ਉਹ ਵੀ ਮਤਲਬ ਗਲਤ ਆ,
ਕਾਹਦੀ ਫ੍ਰੀ ਯਾਰ, ਇਹ ਤਾਂ ਸਾਨੂੰ ਲੁੱਟਿਆ ਜਾ ਰਿਹਾ। ਫ੍ਰੀ ਕਿਹੜੇ ਹਿਸਾਬ ਨਾਲ ਦੱਸ ਮੈਨੂੰ?
ਉਹ ਪੈਂਦੀ ਤਾਂ ਆਮ ਲੋਕਾਂ ਤੇ ਹੀ ਆ।
ਆਮ ਲੋਕਾਂ ਤੇ ਹੀ ਆ। ਸਾਡਾ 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 ਪੈਸਾ ਸਾਡੇ ਤੇ ਹੀ ਥੱਪਿਆ ਜਾ ਰਿਹਾ।
ਇੱਕ ਹਜੇ ਲੋਕਾਂ ਨੂੰ ਪਤਾ ਨਹੀਂ ਤਿੰਨ ਰੁਪਏ ਬਿਜਲੀ ਦੀ ਵੀ ਵੱਧ ਚੁੱਕੀ ਆ ਯੂਨਿਟ, ਜਿਹੜੀ ਚਰਨਜੀਤ ਸਿੰਘ ਚੰਨੀ ਨੇ ਤਿੰਨ ਰੁਪਏ ਘਟਾਈ ਸੀ ਉਹ ਇਹਨਾਂ ਨੇ ਮਾਫੀ ਵਾਪਸ ਲੈ ਲਈ ਆ। ਇਹ ਕਹਿੰਦੇ ਅਸੀਂ ਸਹੂਲਤਾਂ ਜਾਰੀ ਰੱਖਣੀ।
ਚੰਨੀ ਸਾਹਿਬ ਨੇ ਤਾਂ ਕੰਮ ਸਹੀ ਕੀਤੇ ਇਹ ਯਾਰ, ਭਗਵੰਤ ਮਾਨ ਸਰਕਾਰ ਨੇ ਤਾਂ ਜਮਾਂ ਹੀ ਬੇੜਾ ਹੀ ਗਰਕ ਕਰਤਾ। ਇਹਦਾ ਚੁਟਕਲਿਆਂ ਵਾਲਾ ਬੰਦਾ ਚੁਟਕਲੇਬਾਜ਼ ਆ। ਇੱਥੇ ਆ ਸਾਡੀ ਬੀਬੀ ਜੀ ਕਹਿ ਰਹੇ ਨੇ ਐਮ ਐਸ ਪੀ ਦੇਵਾਂਗੇ, ਐਮ ਐਸ ਪੀ ਦੇਵਾਂਗੇ। ਮਿਲ ਗਈ ਐਮ ਐਸ ਪੀ?
ਪੰਜ ਮਿੰਟ ਵਾਲੇ
ਮਿਲੀ ਤੁਹਾਨੂੰ ਐਸ?
ਉਹ ਕਹਿੰਦੇ ਮੇਰੇ ਨਾਂ ਤੇ ਲੋਕ ਰਿਸ਼ਵਤ ਲੈ ਰਹੇ ਨੇ।
ਓ ਹੋ ਹੋ ਹੋ, ਮੈਨੂੰ ਦਵਾ ਦਿਓ।
ਅੱਜ ਬਿਆਨ ਆਇਆ ਉਹਨਾਂ ਦਾ, ਕਹਿੰਦੇ ਮੇਰੇ ਨਾਂ ਤੇ ਅਫਸਰ ਰਿਸ਼ਵਤ ਲੈ ਰਹੇ ਨੇ। ਕਹਿੰਦੇ
ਤੁਸੀਂ ਐਂ ਕਰੋ, ਮੇਰੇ ਨਾਲ ਚੱਲੋ। ਕਿਹੜਾ ਉਹਨਾਂ ਨੇ ਵਿਕਾਸ ਕੀਤਾ? ਇੱਥੋਂ ਆਪਾਂ ਚੱਲਦੇ ਹਾਂ ਲਾਂਡਰਾਂ ਨੂੰ, ਰੋਡ ਦਾ ਹਾਲ ਦੇਖੋ।
ਮੈਂ ਦੇਖੇ ਰਿਹਾ ਸੀ ਆਏ ਆ ਉਧਰ।
ਬੀਬੀ ਜੀ ਇੱਥੇ ਆਉਂਦੇ ਨਹੀਂ? ਬੀਬੀ ਜਾਂਦੇ ਨਹੀਂ ਇੱਧਰ ਨੂੰ? ਉਹਨਾਂ ਨੂੰ ਵੀ ਦੇਖਣਾ ਚਾਹੀਦਾ ਨਾ। ਆਪਾਂ ਦੇਖਦੇ ਹਾਂ ਆਮ ਰੋਡ ਤੇ, ਰੋਡ ਦਾ ਹਾਲ ਦੇਖੋ, ਚਲਿਆ ਜਾਂਦਾ ਬੰਦੇ ਨੂੰ ਇਹ ਨਹੀਂ ਪਤਾ ਵੀ ਭੈਣ ਚੋ ਗਰਦਨ ਵਿੱਚ ਗਿਰ ਜਾਣਾ।
ਲੈਂਡ ਕਰੂਜ਼ਰ ਗੱਡੀ 'ਚ ਨਹੀਂ ਨਾ ਹੰਪ ਲੱਗਦਾ, ਹੰਪ ਤਾਂ ਆਪਣੇ ਮਰੂਤੀ 'ਚ ਸਵਿਫਟ 'ਚ ਲੱਗਦਾ।
ਆਮ ਆਮ ਲੋਕ ਚਲਾ ਰਹੇ ਆ ਨਾ ਸਰਕਾਰ। ਭਗਵੰਤ ਮਾਨ ਸਾਹਿਬ ਕਹਿ ਰਹੇ ਨਾ ਆਮ ਲੋਕ, ਆਮ ਲੋਕ ਕਿੱਥੇ ਗਏ ਹੋ ਯਾਰ? ਉਹ ਪਬਲਿਸਿਟੀ ਸਟੰਟ ਗੇਮ ਖੇਡੀ, ਮੁੱਖ ਮੰਤਰੀ ਸਾਹਿਬ ਬਣ ਗਏ। ਸਹੂਲਤਾਂ ਉਹਨਾਂ ਨੇ ਮਾਤਾ ਜੀ ਨੂੰ ਨੇ, ਉਹਨਾਂ ਦੀ ਸਿਸਟਰ ਨੂੰ ਨੇ, ਉਹਨਾਂ ਵਾਸਤੇ ਨੇ, ਸਾਡੇ ਲਈ ਥੋੜ੍ਹਾ ਨੇ।
ਓਕੇ, thank you bro.
ਧੰਨਵਾਦ ਜੀ, ਸ਼ੁਕਰੀਆ। ਸੋ ਸੋ ਦੋਸਤੋ, ਤੁਸੀਂ ਦੇਖਿਆ ਕਿ ਆਮ ਜਨਤਾ ਕਿੰਨੀ ਜ਼ਿਆਦਾ ਦੁਖੀ ਹੈ ਇਸ ਚੀਜ਼ ਤੋਂ ਅਤੇ ਇਸ ਚੀਜ਼ ਕਰਕੇ ਹਰ ਕੋਈ ਪਰੇਸ਼ਾਨੀ ਦੇ ਵਿੱਚ ਹੈ। ਤੁਹਾਨੂੰ ਕੀ ਲੱਗਦਾ ਹੈ, ਜੋ ਕਿਰਾਇਆ ਵਧਿਆ ਹੈ, ਡੀਜ਼ਲ ਪੈਟਰੋਲ ਦੇ ਰੇਟ ਵਧੇ ਨੇ, ਸਹੀ ਹੋਇਆ ਜਾਂ ਗਲਤ? ਤੇ ਭਗਵੰਤ ਮਾਨ ਸਰਕਾਰ ਨੂੰ ਤੁਸੀਂ ਦਸ ਦੇ ਵਿੱਚ ਉਹਨਾਂ ਦੇ ਕੰਮਾਂ ਦੇ ਲਈ ਕਿੰਨੇ ਨੰਬਰ ਦੇਵੋਗੇ? ਜਰੂਰ ਕਮੈਂਟ ਕਰਨਾ। ਮਿਲਾਂਗੇ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ unlimited Gyan ਦੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।